ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਫੋਰਡ ਛੱਤੀ ਸੌ, ਸਾਰਾ ਓਰਿਜਿਨਲ ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ।
ਠੀਕ ਆ ਬਾਈ, ਕਿਹੜਾ ਮਾਡਲ ਆ ਇਹ ਫੋਰਡ?
ਉੱਨੀ ਸੌ ਬਾਨਵੇਂ ਮਾਡਲ ਜੀ।
ਉੱਨੀ ਸੌ ਬਾਨਵੇਂ ਮਾਡਲ ਆ ਤੇ ਠੀਕ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਅਪੋਲੋ ਕੰਪਨੀ ਦੇ ਅੱਸੀ ਪੈਸੇ ਆ।
ਪੰਜਾਬ ਨੰਬਰ ਹੈ ਜੀ। ਹਾਂਜੀ, ਚਾਰੇ ਟਾਇਰ ਅਪੋਲੋ ਦੇ ਆ ਜੀ, ਅੱਸੀ ਪੈਸੇ। ਹਾਂਜੀ, ਸਾਰਾ ਓਰੀਜਨਲ ਹੈ ਜੀ।
ਤੇ ਰੰਗ ਪੇਂਟ ਦਾ ਗਾਰੰਟੀ ਆ ਆਪਣੀ ਇੰਜਨ ਗੇਅਰ ਦੀ?
ਹਾਂਜੀ, ਗਾਰੰਟੀ। ਇੰਜਨ ਗੇਅਰ ਦੀ ਗਾਰੰਟੀ, ਵਾਹ ਕੇ ਲੈ ਜਾਣ ਭਲਾ, ਨਵੀਂ ਬੈਟਰੀ ਅਮਰੌਨ ਦੀ ਦੋ ਹਜ਼ਾਰ ਬਾਈ ਮਾਡਲ ਦੀ।
ਠੀਕ ਆ, ਦੋ ਹਜ਼ਾਰ ਬਾਈ ਮਾਡਲ ਦੀ ਬੈਟਰੀ ਆ ਨਵੀਂ। ਰੰਗ ਪੇਂਟ ਮਤਲਬ ਮਾਡਲ ਦੇ ਹਿਸਾਬ ਨਾਲ ਸਹੀ ਪਿਆ।
ਸਾਰਾ ਸਾਰਾ ਓਰੀਜਨਲ, ਸਾਡੇ ਗੁਆਂਢ ਹੀ ਨਵਾਂ ਨਿਕਲਿਆ, ਕੋਟ ਸੂਈ ਦੇਵੀ ਵਾਲਾ ਪਿੰਡ ਆ ਮੇਰਾ।
ਠੀਕ ਆ, ਤੁਹਾਡੇ ਗਵਾਂਢ ਹੀ ਨਵਾਂ ਨਿਕਲਿਆ ਹੈ।
ਹਾਂ ਹਾਂ, ਸਾਡੇ ਗੁਆਂਢ ਹੀ ਨਵਾਂ ਨਿਕਲਿਆ।
ਤੇ ਪੰਜਾਬ ਨੰਬਰ ਹੈ, ਇੰਜਨ ਗੇਅਰ ਪੂਰਾ ਚੰਗਾ, ਵਾਹ ਕੇ ਲੈ ਜਾਈਏ।
ਪੰਜਾਬ ਨੰਬਰ ਹੈ ਜੀ। ਮੈਂ ਕਿਹਾ ਵਾਹ ਕੇ ਲੈ ਜਾਣ, ਫੇਰ ਸੌਦਾ ਤੋੜ ਲੈਣਾ ਉੱਪਰ।
ਜੇ ਕਿਸੇ ਨੇ ਤਿਆਰ ਵੀ ਕਰਾਉਣਾ ਤਾਂ ਸਹੀ ਆ।
ਤਿਆਰ ਕਰਨਾ, ਹਾਂ, ਸ਼ੌਂਕ ਨਾਲ ਮੋਡੀਫਾਈ ਕਰਨਾ ਉਵੇਂ ਵੀ ਕਰ ਲਾਂਗੇ।
ਹੂੰ ਕੀ ਡਿਮਾਂਡ ਹੈ ਇਹਦੀ?
ਇਹਦੀ ਡੇਢ ਲੱਖ ਰੁਪਈਆ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਉਹਦੇ ਵਾਸਤੇ ਇੱਕ ਲੱਖ ਤੀਹ ਹਜ਼ਾਰ ਦਾ ਨੈਟ ਦੇ ਦਾਂਗੇ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ ਜਿਹੜਾ।
ਇੱਕ ਤੀਹ ਦਾ।
ਹਾਂਜੀ,
ਕਿਹੜੇ ਪਿੰਡ ਖੜਾ ਇਹ? ਦੇਵੀ ਵਾਲੇ।
ਇਹ ਦੇਵੀ ਵਾਲੇ ਖੜਾ ਜੀ। ਖਾਸ ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਨੰਬਰ ਬੋਲ ਦੀ। ਹੂੰ ਉਹ ਟਰੈਕਟਰ 'ਚ ਕਮੀ ਨਹੀਂ ਕੋਈ?
ਕੋਈ ਕਮੀ ਨਹੀਂ ਬਈ।
ਠੀਕ ਆ ਬਾਈ, ਧੰਨਵਾਦ।